ਐਂਬੂਲੈਂਸ ਕੀ ਕਰਨ ਕਰਨਗੇ? ਤੇ ਮੈਂ ਕਿਹਾ ਇਹ ਇਹ ਤਾਂ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹ ਫੈਸਲਾ ਕਰੂਗਾ ਕਿ ਤੁਸੀਂ ਫੈਸਲਾ ਕਰੋਗੇ? ਤੇ ਇਸੇ ਕਰਕੇ ਅੱਜ ਡੀਸੀ ਤੇ ਏਡੀਸੀ ਛੁੱਟੀ ਲੈ ਕੇ ਚਲੇ ਗਏ ਕਿ ਸਾਡੀ ਬਦਨਾਮੀ ਹੋਊਗੀ ਕਿ ਅਸੀਂ ਤਿੰਨ ਮਹੀਨੇ ਸਿਮਰਨਜੀਤ ਸਿੰਘ ਮਾਨ ਦੀ ਦਿੱਤੀ ਹੋਈ ਐਂਬੂਲੈਂਸ ਇੱਥੇ ਸੁਖਬੀਰ ਸਿੰਘ ਸਰਪੰਚ ਨੂੰ ਨਹੀਂ ਦਿੱਤੀ।
ਮਾਨ ਸਾਹਿਬ, ਸ- ਇਹ- ਇਹਨਾਂ ਦੀ ਤਾਂ ਅ, ਸ਼ਿਕਾਇਤ ਹੋਣੀ ਚਾਹੀਦੀ ਹੈ ਜੀ ਅਜਿਹੇ ਅਫਸਰਾਂ ਦੀ, ਜਿਹੜੇ ਅਫਸਰ ਆਪਣੇ ਕੰਮ ਦੇ ਵਿੱਚ ਢਿੱਲ ਵਰਤਦੇ ਨੇ। ਪਬਲਿਕਲੀ ਇੱਕ ਸਹੂਲਤ, ਕਿੰਨੀ ਵਧੀਆ ਸਹੂਲਤ ਹੈ ਜੀ, ਜਿਹਨੂੰ ਦੇਣ ਦੇ ਵਿੱਚ ਅਫਸਰਾਂ ਨੇ ਢਿੱਲ ਵਰਤੀ ਹੈ ਜੀ।
ਇਹ ਤਾਂ ਫਿਰ ਤੁਹਾਡੇ ਜ਼ਰੀਏ ਦੇ ਨਾਲ ਰਿਪੋਰਟ ਚਲੀ ਹੋਈ ਗਈ।
ਅ, ਸਰ, ਤੁਸੀਂ ਇਹ ਕੰਪਲੇਂਟ ਕਰੋਗੇ ਜੀ ਇਸ ਮੈਟਰ ਤੇ ਜੀ?
ਪਤਾ ਨਹੀਂ ਮੈਨੂੰ, ਪਰ ਤੁਹਾਨੂੰ ਦੱਸਦਾ ਕਿ ਇਹ ਕੰਪਲੇਂਟ ਹੀ ਹੈ ਮੇਰੀ ਇਹ ਜਿਹੜੀ ਤੁਸੀਂ ਰਿਕਾਰਡ ਕਰ ਰਹੇ ਹੋ।
ਸਰ, ਹੜ੍ਹਾਂ ਦੇ ਪੁਆਇੰਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਜੀ ਹ- ਹੜ੍ਹਾਂ ਦੇ ਨਾਲ।
ਹੜ੍ਹਾਂ ਦਾ ਸੈਂਟਰ ਨੇ ਕਰਾਇਆ ਹੈਗਾ। ਉਹਨਾਂ ਨੇ ਗੇਟ ਤਿੰਨੇ ਜਿਹੜੇ ਸਰੋਵਰ ਹੈਗੇ ਆ, ਗੋਬਿੰਦ ਸਾਗਰ, ਫਿਰ ਪੌਂਗ ਡੈਮ, ਫਿਰ ਰਣਜੀਤ ਸਾਗਰ ਡੈਮ, ਉਹਨਾਂ ਨੇ ਗੇਟ ਖੋਲ੍ਹਤੇ ਤੇ ਸਾਨੂੰ ਡੁਬੋ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਯੂਐਨ ਦੀ ਫੌਜ ਇੱਥੇ ਲੱਗੇ ਤੇ ਇਹ ਜਿਹੜੀਆਂ ਡੈਮਸ ਹੈ ਇਹ ਯੂਐਨ ਦੇ ਕੰਟਰੋਲ ਦੇ ਥੱਲੇ ਆਉਣ, ਤਾਂ ਜਾ ਕੇ ਅਸੀਂ ਸਿੱਖ ਕੌਮ ਤੇ ਮੁਸਲਮਾਨ ਕੌਮ ਜਿਹੜੀ ਪਾਕਿਸਤਾਨ 'ਚ ਹੈ ਤਾਂ ਬਚ ਸਕਦੀ ਹੈ, ਨਹੀਂ ਤਾਂ ਇਹ ਸਾਨੂੰ ਸਾਰਿਆਂ ਨੂੰ ਇਹ ਡੈਮਸ ਦੇ ਨਾਲ ਪਾਣੀ ਛੱਡ ਕੇ ਰੋੜ੍ਹ ਸਕਦੇ ਹੈ। ਤੇ ਇਸ ਨੂੰ ਅੰਗਰੇਜ਼ੀ 'ਚ ਕਹੀਦਾ ਹਾਈਡਰੋਲੋਜੀਕਲ ਵਾਰ ਤੇ ਦੂਜਾ ਹੁੰਦਾ ਐਟੋਮਿਕ ਵਾਰ। ਤੇ ਹਿੰਦੂਤਵਾ ਦੇ ਕੋਲੇ ਐਟਮ ਬੰਬ ਵੀ ਹੈਗੇ ਹੈ ਤੇ ਆਹ ਬੰਬ ਹਾਈਡਰੋਲੋਜੀਕਲ ਜਿਹੜਾ ਬੰਬ ਹੈ ਇਹ ਵੀ ਇਹਨਾਂ ਕੋਲੇ ਆ ਗਿਆ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਬਹੁਤ ਵੱਡਾ ਸਵਾਲ ਵੱਡੇ ਪੱਧਰ ਤੇ ਉੱਠ ਰਿਹਾ ਸਵਾਲ ਵੀ ਇਹ ਜਾਣਬੁੱਝ ਕੇ ਸੈਂਟਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਜੀ। ਕੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ?
ਕਾਹਦੀ?
ਅ, ਵੀ ਅ, ਜਿਹੜਾ ਸਰਕਾਰ ਕਹਿੰਦੀ ਆ ਵੀ ਬਿਲਕੁਲ ਇਹ ਕੁਦਰਤੀ ਆਫਤ ਹੈ।
ਨਹੀਂ ਨਹੀਂ, ਕੁਦਰਤੀ ਨਹੀਂ ਹੈ। ਇਹਨਾਂ ਕੋਲੇ ਸੈਟਲਾਈਟਸ ਹੈ, ਸਾਰੀ ਇਨਫੋਰਮੇਸ਼ਨ ਹੈਗੀ ਹੈ। ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਪਹਾੜਾਂ ਦੇ ਉੱਤੋਂ ਬਰਫ਼ ਕਿਵੇਂ ਢਲ ਰਹੀ ਹੈ, ਕਿੰਨੀ ਢਲ ਰਹੀ ਹੈ, ਕਿੰਨਾ ਪਾਣੀ ਸਰੋਵਰਾਂ 'ਚ ਆ ਰਿਹਾ ਹੈ। ਤੇ ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਇਹ ਐਤਕੀ ਬਾਰਿਸ਼ਾਂ ਕਿੰਨੀਆਂ ਪੈਣਗੀਆਂ। ਤੇ ਜਿਹੜੀ ਇਹਨਾਂ ਦੀ ਸਰਕਾਰ ਦੀ ਮਾਲ ਦੀ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੈਗਾ ਕਿ ਹਰੇਕ ਡੀਸੀ ਬਾਰਿਸ਼ਾਂ ਤੋਂ ਪਹਿਲਾਂ ਤਿੰਨ ਮਹੀਨੇ ਸਾਰਾ ਮੁਲਾਹਜ਼ਾ ਕਰਕੇ ਆਊਗਾ ਆਪਣੇ ਦਰਿਆਵਾਂ ਦਾ, ਨਹਿਰਾਂ ਦਾ, ਚੋਇਆਂ ਦਾ, ਸੂਇਆਂ ਦਾ, ਕਿ ਇਹ।